ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਭਾਰਤ ਤੇ ਅਮਰੀਕਾ ਦੇ ਵਿਚਾਲੇ ਹੋਈ ਟ੍ਰੇਡ ਡੀਲ ਦੇ ਵਿਰੋਧ 'ਚ ਕਾਂਗਰਸ ਦੇ ਵੱਲੋਂ ਅੱਜ ਹੱਲਾ ਬੋਲ ਕੀਤਾ ਜਾਵੇਗਾ। ਤਾਂ ਪੰਜਾਬ ਦੇ ਵਿੱਚ ਕਾਂਗਰਸ ਦੇ ਵੱਲੋਂ ਵੱਡੀ ਰੈਲੀ ਕੀਤੀ ਜਾਣੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ, ਜਿੱਥੇ 28 ਫਰਵਰੀ ਜਾਂ 1 ਮਾਰਚ ਨੂੰ ਇਹ ਵੱਡੀ ਰੈਲੀ ਹੋਵੇਗੀ। ਤਾਂ ਰਾਹੁਲ ਗਾਂਧੀ ਇਸ ਰੈਲੀ ਨੂੰ ਸੰਬੋਧਨ ਕਰ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, ਜਿੱਥੇ ਕਿ ਭਾਰਤ ਤੇ ਅਮਰੀਕਾ ਦੇ ਵਿਚਾਲੇ ਜੋ ਟ੍ਰੇਡ ਡੀਲ ਹੋਈ ਹੈ, ਉਸ ਦੇ ਵਿਰੋਧ ਦੇ ਵਿੱਚ ਕਾਂਗਰਸ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾਵੇਗੀ। 28 ਫਰਵਰੀ ਜਾਂ 1 ਮਾਰਚ ਦੇ ਲਗਭਗ ਇਹ ਵੱਡੀ ਰੈਲੀ ਹੋਣ ਦੀ ਉਮੀਦ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਰਾਹੁਲ ਗਾਂਧੀ ਇਸ ਰੈਲੀ ਨੂੰ ਸੰਬੋਧਨ ਕਰ ਸਕਦੇ ਨੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਜੋ ਭਾਰਤ ਤੇ ਅਮਰੀਕਾ ਦੇ ਵਿਚਾਲੇ ਟ੍ਰੇਡ ਡੀਲ ਹੋਈ ਹੈ, ਉਸ ਨੂੰ ਲੈ ਕੇ ਵਿਰੋਧ ਜਿਹੜਾ ਇਸ ਡੀਲ ਦਾ ਹੋ ਰਿਹਾ ਹੈ ਤੇ ਉੱਤੇ ਹੁਣ ਇਸ ਡੀਲ ਦੇ ਵਿਰੋਧ 'ਚ ਕਾਂਗਰਸ ਦੇ ਵੱਲੋਂ ਆਪਣਾ ਹੱਲਾ ਬੋਲ ਕੀਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾਵੇਗੀ। 28 ਫਰਵਰੀ ਜਾਂ 1 ਮਾਰਚ ਨੂੰ ਇਹ ਵੱਡੀ ਰੈਲੀ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਵੀ ਹੈ ਕਿ ਰਾਹੁਲ ਗਾਂਧੀ ਇਸ ਰੈਲੀ ਨੂੰ ਜਿਹੜਾ ਉਹ ਸੰਬੋਧਨ ਕਰਨਗੇ। ਤਾਂ ਕਾਂਗਰਸ ਦੇ ਨਾਲ ਜੁੜੀ ਹੋਈ ਇਸ ਵੇਲੇ ਦੀ ਵੱਡੀ ਖਬਰ ਹੈ, ਜਿੱਥੇ ਕਿ ਭਾਰਤ ਤੇ ਅਮਰੀਕਾ ਦੇ ਵਿਚਾਲੇ ਹੋਈ ਟ੍ਰੇਡ ਡੀਲ ਦੇ ਵਿਰੋਧ 'ਚ ਕਾਂਗਰਸ ਵੱਲੋਂ ਹੱਲਾ ਬੋਲ ਕੀਤਾ ਜਾਵੇਗਾ। ਇੱਕ ਵੱਡੀ ਰੈਲੀ ਕਰਨ ਦਾ ਪਲਾਨ ਜਿਹੜਾ ਉਹ ਕਾਂਗਰਸ ਬਣਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਤੇ ਇਸ ਖਬਰ ਤੇ ਮੇਰੇ ਨਾਲ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਧੀਮਾਨ ਜੁੜੇ ਹੋਏ ਨੇ। ਨਿਤਿਨ, ਇੱਕ ਵੱਡੀ ਰੈਲੀ ਹੁਣ ਕਾਂਗਰਸ ਕਰਨ ਜਾ ਰਹੀ ਹੈ, ਖਬਰ ਮਿਲ ਰਹੀ ਹੈ, ਕੀ ਕੁਝ ਇਸ ਦੇ ਵਿੱਚ ਹੋਣ ਜਾ ਰਿਹਾ ਹੈ?
ਸਿਆਸੀ ਆਪਣੀ ਦੁਬਾਰਾ ਤੋਂ ਜ਼ਮੀਨ ਤਿਆਰ ਕਰਨ ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਲੱਗ ਚੁੱਕੀ ਹੈ। ਕੱਲ ਪੂਰਾ ਦਿਨ ਬੈਠਕਾਂ ਹੋਈਆਂ ਨੇ ਤੇ ਹੁਣ ਜਿਹੜੀ ਜਾਣਕਾਰੀ ਸਾਨੂੰ ਸੂਤਰਾਂ ਤੋਂ ਮਿਲੀ ਹੈ ਕਿ ਟ੍ਰੇਡ ਡੀਲ ਵਾਲਾ ਮੁੱਦਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਇਸ ਵਕਤ ਸਰਗਰਮ ਹੈ। ਇਸ ਤੋਂ ਪਹਿਲਾਂ ਕਾਂਗਰਸ ਨੇ ਮਨਰੇਗਾ ਦੇ ਖਿਲਾਫ ਜਿਹੜਾ ਹਟਾਉਣ ਤੇ ਨਾਮ ਬਦਲਣ ਦਾ ਤੇ ਐਕਟ ਬਦਲਣ ਦਾ ਜਿਹੜਾ ਪ੍ਰੋਵੀਜ਼ਨ ਸੀ ਵੀਜੀ ਰਾਮ ਜੀ, ਉਹਦੇ ਖਿਲਾਫ ਰੈਲੀਆਂ ਕੀਤੀਆਂ ਸੀਗੀਆਂ, ਪਰ ਉਨਾ ਜ਼ਿਆਦਾ ਪਾਰਟੀ ਨੂੰ ਹੁੰਗਾਰਾ ਨਹੀਂ ਮਿਲਿਆ। ਪਰ ਹੁਣ ਇਸ ਵਕਤ ਟ੍ਰੇਡ ਡੀਲ ਨੂੰ ਲੈ ਕੇ ਕਿਸਾਨ ਵੀ ਤੇ ਬਾਕੀ ਦੇ ਜਥੇਬੰਦੀਆਂ ਵੀ ਕਾਫੀ ਸਰਗਰਮ ਤੇ ਇਸ ਮੌਕੇ ਨੂੰ ਕਾਂਗਰਸ ਨਹੀਂ ਹੱਥ ਤੋਂ ਜਾਣ ਦੇਵੇਗੀ। ਇਸ ਕਰਕੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਵੱਡਾ ਇੱਕ ਰੈਲੀ ਕੀਤੀ ਜਾਏਗੀ। ਰਾਹੁਲ ਗਾਂਧੀ ਵੀ ਇਸ ਰੈਲੀ ਤੋਂ ਕਹਿ ਸਕਦੇ ਨੇ ਕਿ ਇੱਕ 2027 ਦੀ ਸ਼ੁਰੂਆਤ ਹੋ ਜਾਏਗੀ। ਅਕਾਲੀ ਦਲ ਅੱਜ ਤੋਂ ਕਰ ਰਿਹਾ, ਆਮ ਆਦਮੀ ਪਾਰਟੀ ਨੇ ਵੀ ਸ਼ੁਰੂਆਤ ਕਰ ਦਿੱਤੀ ਹੈ। ਭਾਜਪਾ ਦੀ ਰੈਲੀ ਮਾਰਚ ਦੇ ਵਿੱਚ ਹੋਣੀ ਹੈ। ਉਸ ਤੋਂ ਪਹਿਲਾਂ ਹੁਣ ਕਾਂਗਰਸ ਵੀ ਰੈਲੀਆਂ ਦੀ ਸ਼ੁਰੂਆਤ ਕਰੇਗੀ ਤੇ ਇੱਕ ਆਫੀਸ਼ੀਅਲੀ ਕਹਿ ਸਕਦੇ ਫਿਰ ਸਿਆਸੀ ਜਿਹੜਾ 2027 ਦਾ ਚੋਣ ਸੰਗਰਾਮ ਹੈ, ਚੋਣ ਅਖਾੜਾ ਹੈ, ਉਹਦੇ ਵਿੱਚ ਪਾਰਟੀ ਉਤਰ ਜਾਏਗੀ।
ਵੈਨਿਊ ਕੀ ਹੋਏਗਾ, ਇਹ ਇਹਦੇ ਵਿੱਚ ਦੇਖਣਾ ਹੋਏਗਾ, ਕਿਉਂਕਿ ਜਿਹੜਾ ਇਲਾਕਾ ਪੰਜਾਬ ਦੇ ਸੈਂਟਰ ਦਾ ਹੋ, ਉਹ ਉਹਦੇ ਵਿੱਚ ਹੋ ਸਕਦਾ ਹੈ, ਹੋ ਸਕਦਾ ਮਾਲਵੇ ਦੇ ਵਿੱਚ ਕੀਤੀ ਜਾਏ ਜਾਂ ਜਿਸ ਤਰੀਕੇ ਤੇ ਮੋਗਾ ਇੱਕ ਸੈਂਟਰ ਪੁਆਇੰਟ ਮੰਨਿਆ ਜਾਂਦਾ, ਹੋ ਸਕਦਾ ਮੋਗੇ ਦੇ ਵਿੱਚ ਹੀ ਕੀਤੀ ਜਾਏ। ਤੇ ਇਹਦੇ ਵਿੱਚ ਥੋੜੇ ਦਿਨ ਪਹਿਲਾਂ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਕਿਸਾਨ ਕਾਂਗਰਸ ਦੇ ਹੈੱਡ ਬਣਾਏ ਹੋਏ ਨੇ, ਉਹਨਾਂ ਨੇ ਕੁਝ ਕਿਸਾਨ ਜਥੇਬੰਦੀਆਂ ਦੇ ਨਾਲ ਰਾਹੁਲ ਗਾਂਧੀ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਉਸੇ ਵਕਤ ਇਹ ਲੱਗ ਰਿਹਾ ਸੀ ਕਿ ਹੁਣ ਇਸ ਮੁੱਦੇ ਤੇ ਕਾਂਗਰਸ ਪੰਜਾਬ ਦੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਵਿਰੋਧ ਇਸ ਡੀਲ ਦਾ ਵੇਖਿਆ ਜਾ ਰਿਹਾ, ਉਹ ਪੰਜਾਬ ਦੇ ਵਿੱਚ ਹੈ, ਤੇ ਕਾਂਗਰਸ ਦਾ ਫਾਇਦਾ ਚੱਕਣ ਵਾਸਤੇ ਜ਼ਰੂਰ ਪ੍ਰੋਟੈਸਟ ਕਰ ਹੀ ਰਹੀ ਹੈ। ਤੇ ਨਾਲ ਇੱਕ ਵੱਡੀ ਰੈਲੀ ਉਲੀਕੀ ਗਈ ਹੈ। 28 ਫਰਵਰੀ ਜਾਂ 1 ਮਾਰਚ ਨੂੰ ਇਹ ਵੱਡੀ ਰੈਲੀ ਹੋ ਸਕਦੀ ਹੈ ਤੇ ਇਹਦੇ ਵਿੱਚ ਕਹਿ ਸਕਦੇ ਨੇ ਕਿ ਕਾਂਗਰਸ ਫਿਰ ਸਿਆਸੀ ਜਿਹੜਾ 2027 ਦਾ ਚੋਣ ਹੈ, ਉਹਨੂੰ ਲੈ ਕੇ ਰੈਲੀਆਂ ਦੀ ਸ਼ੁਰੂਆਤ ਹੋ ਜਾਏਗੀ ਜੀ।
ਠੀਕ ਹੈ ਨਿਤਿਨ, ਤੁਸੀਂ ਸਾਡੇ ਨਾਲ ਬਣੇ ਰਹੋ। ਤਾਂ ਕਾਂਗਰਸ ਇੱਕ ਵੱਡੀ ਰੈਲੀ ਹੁਣ ਜਿਹੜੀ ਹੈ ਉਹ ਕਰੇਗੀ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲ ਰਹੀ ਹੈ ਕਿ 28 ਫਰਵਰੀ ਜਾਂ 1 ਮਾਰਚ ਨੂੰ ਭਾਰਤ ਤੇ ਅਮਰੀਕਾ ਦੇ ਵਿਚਾਲੇ ਜੋ ਟ੍ਰੇਡ ਡੀਲ ਹੋਈ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਵੱਡੀ ਰੈਲੀ ਕਾਂਗਰਸ ਕਰੇਗੀ। ਅਗਲੀ ਖਬਰ ਦਾ ਰੁਖ ਕਰਾਂਗੇ ਜੋ ਕਾਂਗਰਸ ਪਾਰਟੀ ਦੇ ਨਾਲ ਹੀ ਜੁੜੀ ਹੋਈ ਹੈ। ਦਰਅਸਲ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲ ਰਹੀ ਹੈ ਕਿ ਪੰਜਾਬ 'ਚ ਚੋਣਾਂ ਨੂੰ ਕਾਂਗਰਸ ਦੇ ਵੱਲੋਂ ਆਪਣਾ ਫਾਰਮੂਲਾ ਜਿਹੜਾ ਉਹ ਤੈਅ ਕਰ ਲਿਆ ਗਿਆ ਹੈ ਕਿ 2027 ਦੇ ਵਿੱਚ ਜੋ ਵਿਧਾਨ ਸਭਾ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚ ਕਾਂਗਰਸ ਕਿਸ ਫਾਰਮੂਲੇ ਦੇ ਤਹਿਤ ਚੋਣ ਲੜੇਗੀ, ਇਹ ਤੈਅ ਹੁਣ ਉਹਨਾਂ ਦੇ ਵੱਲੋਂ ਕਰ ਲਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ 50 ਸਾਲ ਤੋਂ ਘੱਟ ਉਮਰ ਦੇ ਉਮੀਦਵਾਰਾਂ ਨੂੰ 50% ਟਿਕਟਾਂ ਦਿੱਤੀਆਂ ਜਾਣਗੀਆਂ। ਉਮੀਦਵਾਰਾਂ ਦੀ ਭਾਲ ਵੀ ਜਲਦ ਹੀ ਕਾਂਗਰਸ ਦੇ ਵੱਲੋਂ ਸ਼ੁਰੂ ਕਰ ਲਈ ਜਾਵੇਗੀ। ਤਾਂ ਪਾਰਟੀ ਦੇ ਪਹਿਲਾਂ ਕੀਤੇ ਗਏ ਫੈਸਲਿਆਂ ਦੇ ਅਨੁਸਾਰ ਹੀ ਫੈਸਲਾ ਜਿਹੜਾ ਉਹ ਲਿਆ ਜਾਵੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਣਾ ਫਾਰਮੂਲਾ ਜਿਹੜਾ ਉਹਨਾਂ ਨੇ ਤੈਅ ਕਰ ਲਿਆ ਹੈ। ਇਸ ਖਬਰ ਤੇ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਤਮਾਨ ਜੁੜੇ ਹੋਏ ਨੇ। ਨਿਤਿਨ, 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਜ਼ਰੂਰ ਭਖ ਚੁੱਕਿਆ ਹੈ ਤੇ ਹੁਣ ਕਾਂਗਰਸ ਨੇ ਆਪਣਾ ਇੱਕ ਫਾਰਮੂਲਾ ਵੀ ਤੈਅ ਕਰ ਲਿਆ ਹੈ।
ਦੇਖੋ, ਸੂਤਰਾਂ ਦਾ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਕਿਉਂਕਿ 2022 ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਉਸ ਵਕਤ ਕਾਂਗਰਸ ਪਾਰਟੀ ਕਿਉਂਕਿ ਕਾਫੀ ਜ਼ਿਆਦਾ ਹਾਰ ਹੋਈ ਸੀ, ਤੇ ਉਸ ਤੋਂ ਬਾਅਦ ਚਰਚਾ ਵੀ ਛਿੜ ਗਈ ਸੀ ਕਿ ਪਾਰਟੀ ਦੇ ਵਿੱਚ ਯੰਗਸਟਰਸ ਨੂੰ ਜਿਹੜੀਆਂ ਟਿਕਟਾਂ ਦੇਣੀਆਂ ਚਾਹੀਦੀਆਂ ਨੇ, ਯੰਗਸਟਰ ਜਿਹੜੇ ਨੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ। ਤੇ ਉਹਨੂੰ ਲੈ ਕੇ ਹੁਣ ਕਿਉਂਕਿ 50% ਸੀਟਾਂ ਦੇ ਵਿੱਚ ਪਾਰਟੀ ਲੜਾ ਸਕਦੀ ਹੈ, ਰਾਖਵਾਂਕਰਨ ਦੀ ਗੱਲ ਕਹੀ ਜਾ ਰਹੀ ਹੈ, ਕਿਉਂਕਿ ਜਿਹੜੇ ਬਾਕੀ ਦੇ 50% ਸੀਟਾਂ ਨੇ, ਉਹਨਾਂ ਦੇ ਵਿੱਚ ਕਾਂਗਰਸ ਦੇ ਹੀ ਕਈ ਐਕਸਪੀਰੀਅੰਸ ਲੀਡਰ ਨੇ, ਚਾਹੇ ਪ੍ਰਤਾਪ ਬਾਜਵਾ ਹੋਣ ਜਾਂ ਵਿਜੇਂਦਰ ਸਿੰਗਲਾ ਹੋਣ ਜਾਂ ਰਾਜਾ ਵੜਿੰਗ ਹੋਣ, ਸਾਰੇ ਕੁਝ ਜੋ ਲੀਡਰ ਨੇ, ਕਿਉਂਕਿ ਜਿਹੜੇ ਐਕਸਪੀਰੀਅੰਸ ਲੀਡਰ ਨੇ ਉਹਨਾਂ ਦੀਆਂ ਟਿਕਟਾਂ ਤੇ ਜਿਹੜੇ ਜੇਤੂ ਹੋਣ ਐਮਐਲਏ, ਕਿਉਂਕਿ ਕਾਂਗਰਸ ਦਾ ਹਮੇਸ਼ਾ ਇਹ ਫਾਰਮੂਲਾ ਰਿਹਾ ਹੈ ਕਿ ਜਿਹੜਾ ਐਮਐਲਏ ਜਿੱਤਿਆ ਹੁੰਦਾ, ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ, ਦੁਬਾਰਾ ਤੇ ਰਿਪੀਟ ਹੁੰਦੀ ਹੈ। ਪਰ ਇਸ ਵਾਰ ਬਦਲਾਵ ਕੀਤਾ ਜਾ ਸਕਦਾ ਹੈ। ਕੁਝ ਸੀਟਾਂ ਬਦਲੀਆਂ ਜਾਣਗੀਆਂ ਤੇ 50% ਜਿਹੜੇ ਨੇ ਯੂਥ ਉਹਦੇ ਵਿੱਚ ਹੋਏਗਾ। ਹਾਲਾਂਕਿ ਯੂਥ ਦੀ ਪਰਿਭਾਸ਼ਾ 50 ਤੋਂ ਘੱਟ ਰੱਖੀ ਗਈ ਹੈ ਕਾਂਗਰਸ ਦੇ ਵਿੱਚ। ਇਹਨੂੰ ਲੈ ਕੇ ਹੁਣ ਪਾਰਟੀ ਨੂੰ ਇਹ ਵੀ ਦਿਸ਼ਾ ਨਿਰਦੇਸ਼ ਜਿਹੜੀ ਸੂਤਰਾਂ ਜਾਣਕਾਰੀ ਮਿਲੀ ਹੈ ਕਿ ਹੁਣ ਤੁਸੀਂ ਕੈਂਡੀਡੇਟ ਲੱਭਣਾ ਸ਼ੁਰੂ ਕਰ ਦਿਓ ਆਪਣੇ ਆਪਣੇ ਇਲਾਕੇ ਦੇ ਵਿੱਚ। ਹਾਲਾਂਕਿ ਇਹਦੇ ਵਿੱਚ ਕਿਹੜੇ ਹਲਕੇ ਹੋਣਗੇ ਇਹ ਹੱਲੇ ਜਾਣਕਾਰੀ ਨਹੀਂ ਸਾਫ਼ ਹੋ ਪਾਈ ਹੈ, ਪਰ ਇਹ ਜ਼ਰੂਰ ਸਾਫ਼ ਹੋ ਗਿਆ ਕਿ 50% ਜਿਹੜੇ ਨੇ ਉਹ ਟਿਕਟਾਂ ਬਦਲੀਆਂ ਜਾਣਗੀਆਂ, 50% ਯੂਥ ਨੂੰ ਚਿਹਰੇ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਕਿਉਂਕਿ ਕਾਂਗਰਸ ਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਆਮ ਤੌਰ ਤੇ ਪੁਰਾਣੇ ਹੀ ਬੰਦਿਆਂ ਨੂੰ ਟਿਕਟ ਦਿੱਤੀ ਜਾਂਦੀ, ਜਿਸ ਕਰਕੇ ਇੱਕ ਨਵੀਂ ਪੀੜ੍ਹੀ ਅੱਗੇ ਨਹੀਂ ਆ ਪਾ ਰਹੀ ਸੀ।
ਜੀ
ਤੇ ਇਸ ਨੂੰ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਦੇ ਵਿੱਚ ਯੰਗਸਟਰ ਤੇ ਮਹਿਲਾਵਾਂ ਨੂੰ ਇੱਕ ਟਿਕਟਸ ਕਾਫੀ ਦਿੱਤੀਆਂ ਜਾਂਦੀਆਂ, ਤਾਂ ਉਹੀ ਹਿਸਾਬ ਦੇ ਨਾਲ ਟਿਕਟ ਜਿਹੜੀਆਂ ਨੇ ਉਹ ਇਸ ਵਾਰ ਵੰਡੀਆਂ ਜਾਣਗੀਆਂ ਤੇ 50% ਜਿਹੜੀਆਂ ਟਿਕਟਾਂ ਨੇ ਉਹ ਯੂਥ ਵਾਸਤੇ ਰੱਖੀਆਂ ਜਾਣਗੀਆਂ।
ਜੀ
ਤੇ ਇਹਨੂੰ ਲੈ ਕੇ
ਠੀਕ ਹੈ, ਠੀਕ।